ਉਹ ਗੁਰਦੁਆਰਾ ਸਾਹਿਬ ਜਿੱਥੇ ਗੁੰਗੇ ਬੱਚੇ ਵੀ ਬੋਲਣ ਲੱਗ ਜਾਂਦੇ ਨੇ। ਜਦੋਂ ਦਸਵੇਂ ਪਾਤਸ਼ਾਹ ਚਮਕੌਰ ਦੀ ਜੰਗ ਤੋਂ ਬਾਅਦ ਮਾਲਵੇ ਦੀ ਸੰਗਤਾਂ ਨੂੰ ਤਾਰਦੇ ਹੋਏ ਪਿੰਡ ਕੋਠਾ ਗੁਰੂ ਕਾ ਪਹੁੰਚਦੇ ਹਨ, ਤਾਂ ਉੱਥੇ ਬਾਲਕ ਡੰਗਰ ਚਾਰ ਰਹੇ ਸਨ। ਗੁਰੂ ਸਾਹਿਬ ਜੀ ਦੇ ਜਥੇ ਨੂੰ ਵੇਖ ਕੇ ਬਾਲਕ ਡਰ ਜਾਂਦੇ ਹਨ, ਪਰ ਉਹਨਾਂ ਬੱਚਿਆਂ ਵਿੱਚ ਇੱਕ ਗੁੰਗਾ ਬੱਚਾ ਵੀ ਸੀ ਜੋ ਅਡੋਲ ਹੋ ਕੇ ਖੜਾ ਰਿਹਾ। ਜਦੋਂ ਗੁਰੂ ਸਾਹਿਬ ਜੀ ਨੇ ਉਸ ਬੱਚੇ ਨੂੰ ਪੁੱਛਿਆ, ਇਹ ਕਿਹੜਾ ਪਿੰਡ ਹੈ? ਪਰ ਬਾਲਕ ਗੁੰਗਾ ਹੋਣ ਕਰਕੇ ਕੁਝ ਨਾ ਬੋਲਿਆ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਹੱਥ ਉਸ ਬੱਚੇ ਦੇ ਸਿਰ ਤੇ ਰੱਖਿਆ ਤੇ ਪੁੱਛਿਆ, ਇਹ ਕਿਹੜਾ ਪਿੰਡ ਹੈ? ਉਹ ਬੱਚਾ ਬੋਲਣ ਲੱਗ ਗਿਆ ਤੇ ਕਹਿੰਦਾ, ਇਹ ਪਿੰਡ ਕੋਠਾ ਸੋਢੀਆਂ ਦਾ ਹੈ। ਗੁਰੂ ਸਾਹਿਬ ਜੀ ਨੇ ਫਰਮਾਇਆ, ਇਹ ਪਿੰਡ ਕੋਠਾ ਸੋਢੀਆਂ ਦਾ ਨਹੀਂ, ਇਹ ਪਿੰਡ ਕੋਠਾ ਗੁਰੂ ਕਾ ਹੈ। ਬਾਅਦ ਵਿੱਚ ਬੱਚਾ ਪੂਰੇ ਪਿੰਡ ਵਿੱਚ ਉੱਚੀ ਉੱਚੀ ਬੋਲ ਕੇ ਹੋਕਾ ਦੇਣ ਲੱਗਾ ਕਿ ਮੇਰੀ ਆਵਾਜ਼ ਵਾਪਸ ਆ ਗਈ ਹੈ, ਤੁਸੀਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰ ਲਓ। ਫਿਰ ਗੁਰੂ ਸਾਹਿਬ ਜੀ ਨੇ ਅਸ਼ੀਰਵਾਦ ਦਿੱਤਾ, ਜੋ ਗੁੰਗੇ ਬਹਿਰੇ ਵਿਅਕਤੀ ਇਸ ਅਸਥਾਨ ਤੇ ਦਰਸ਼ਨ ਇਸ਼ਨਾਨ ਕਰਨਗੇ, ਉਹ ਠੀਕ ਹੋ ਜਾਣਗੇ। ਇਹ ਅਸਥਾਨ ਗੁਰਦੁਆਰਾ ਗੁੰਗਸਰ ਸਾਹਿਬ, ਪਿੰਡ ਕੋਠਾ ਗੁਰੂ ਕਾ, ਬਠਿੰਡਾ ਸ਼ਹਿਰ ਵਿੱਚ ਸਥਿਤ ਹੈ।